ਦੋ ਨੌਜਵਾਨ ਆਉਂਦੇ ਤੇ ਉਹਨਾਂ ਵੱਲੋਂ ਸ਼ਰੇਆਮ ਜਿਹੜੀ ਲੁੱਟ ਕੀਤੀ ਜਾਂਦੀ ਹੈ। ਦੋ ਨੌਜਵਾਨਾਂ ਵੱਲੋਂ ਜਿਹੜੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹ ਜਿਹੜਾ ਨੌਜਵਾਨ ਹੈ, ਪੱਗ ਬੰਨੀ ਹੋਈ ਹੈ, ਦਸਤਾਰ ਸਜਾਈ ਹੋਈ ਹੈ, ਐਨਕ ਲਾਈ ਹੋਈ ਹੈ ਤੇ ਬੜੇ ਪਿਆਰ ਦੇ ਨਾਲ ਆ ਕੇ ਦੁਕਾਨਦਾਰ ਕੋਲ ਮੰਗ ਕਰਦਾ ਮੁੰਦਰੀ ਤੇ ਚੈਨੀ ਦੀ।
ਕਹਿੰਦੇ ਚੈਨ ਦਿਖਾਓ, ਚੈਨ ਦਿਖਾਈ ਤੇ ਇੱਕ ਇਹਨਾਂ ਨੇ ਮੁੰਦਰੀ, ਲੇਡੀਜ਼ ਮੁੰਦਰੀ ਦਿਖਾਈ, ਇੱਕ ਛੋਟਾ ਜਿਹਾ ਪੈਂਡਲ ਸੀ ਉਹ ਖੰਡੇ ਵਾਲਾ, ਉਹ ਲੈ ਕੇ ਤੇ ਦਿਖਾਇਆ ਕਿ ਪੇਮੈਂਟ ਦਿਖਾਈ ਇਹਨਾਂ ਨੂੰ 30,000 ਰੁਪਈਆ ਦਿਖਾਇਆ ਵੀ 30,000 ਰੁਪਈਆ ਹੈਗਾ, ਬਾਕੀ ਮੈਂ ਤੁਹਾਨੂੰ ਗੂਗਲ ਪੇ ਕਰ ਦਿੰਦਾ।
ਵੱਡੀ ਗੱਲ ਹੈ ਕਿ ਪੁਲਿਸ ਨੇ ਕੀ ਕਾਰਵਾਈ ਕੀਤੀ ਅਜੇ ਤੱਕ?
ਪੁਲਿਸ ਨੇ ਸਰ, ਪੁਲਿਸ ਨੂੰ ਅਸੀਂ ਰਿਪੋਰਟ ਕਰਾਈ ਸੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਪਿਛਲੇ ਮਹੀਨੇ ਦੀ ਵੀ ਕੋਈ ਕਾਰਵਾਈ ਨਹੀਂ ਕੀਤੀ। ਸਾਨੂੰ ਬੇਵਕੂਫ ਬਣਾਉਣ ਡੇ ਜੇ ਪੁਲਿਸ ਵਾਲੇ। ਕਦੀ ਤੁਸੀਂ ਕੰਬੋਹ ਥਾਣੇ ਜਾਓ ਤੇ ਕੰਬੋਹ ਵਾਲੇ ਕਹਿੰਦੇ ਤੁਸੀਂ ਛੇਹਰਟੇ ਥਾਣੇ 'ਤੇ ਜਾਓ। ਸਰ, ਚੌਂਕੀ ਵਾਲਿਆਂ ਨੂੰ ਫੋਨ ਕੀਤਾ, ਉਹ ਆਏ ਸਾਡੇ ਕੋਲ, ਉਹ ਕਹਿੰਦੇ ਵੀ ਕੰਬੋਹ ਥਾਣੇ ਜਾ ਕੇ ਰਿਪੋਰਟ ਕਰਾਓ। ਕੰਬੋਹ ਵਾਲਿਆਂ ਨੂੰ ਅੱਜ ਵੀ ਕਰਾਈ ਆ ਤੇ ਕੰਬੋਹ ਵਾਲੇ ਅੱਜ ਵੀ ਸਾਨੂੰ ਬੇਵਕੂਫ ਹੀ ਬਣਾਉਣ ਡੇ ਜੇ ਵੀ ਇਹ ਤੁਹਾਡਾ ਕੰਬੋਹ ਵਾਲਾ ਏਰੀਆ ਵਾ, ਉਹ ਕਹਿੰਦੇ ਛੇਹਰਟੇ ਵਾਲਾ ਏਰੀਆ, ਸਾਨੂੰ ਬੇਵਕੂਫ ਬਣਾਉਣ ਡੇ ਜੇ ਅੱਜ।
ਜਦੋਂ ਪਹਿਲੇ ਥਾਣਾ ਚੌਂਕੀ, ਇਸੇ ਚੌਂਕੀ ਦੇ ਵਿੱਚ ਕੰਪਲੇਂਟਾਂ ਜਾਂਦੀਆਂ, ਇਸੇ ਚੌਂਕੀ ਦੇ ਵਿੱਚ ਜਿਹੜੇ ਮਾਮਲੇ ਦਰਜ ਹੁੰਦੇ ਸੀ।
ਹਾਂਜੀ, ਚੌਂਕੀ ਜਿਹੜੀ ਕਾਲਿਆਂ ਵਾਲੀ ਚੌਂਕੀ, ਇੱਥੇ ਹੀ ਸਾਡੇ ਕੰਪਲੇਂਟਾਂ ਜਾਂਦੀਆਂ ਸੀ, ਸਾਰੇ ਕਾਰਵਾਈ ਸਾਰੀ ਸਾਰੀ ਇੱਥੇ ਹੁੰਦੀ ਸੀ ਸਾਰੀ। ਤੇ ਅੱਜ ਉਹ ਸਾਨੂੰ ਬੇਵਕੂਫ ਬਣਾਉਣ ਡੇ, ਅੱਜ ਕਹਿੰਦੇ ਕੰਬੋਹ ਥਾਣਾ ਤੁਹਾਡਾ ਜੀ। ਕੀਤੀ ਦੋ ਤਿੰਨ ਵਾਰੀ ਫੋਨ ਕੀਤਾ, ਸਰਪੰਚ ਸਾਹਿਬ ਨੇ ਸਾਡਾ ਬੜਾ ਸਾਥ ਦਿੱਤਾ, ਉਹਨਾਂ ਨੇ ਬੜੀ ਕਿਰਪਾ ਉਹਨਾਂ ਦੀ ਮਹਾਰਾਜ ਦੀ ਤੇ ਸਾਡੇ ਨਾਲ, ਤੇ ਉਹਨਾਂ ਨੇ ਵੀ ਇੰਨਾ ਸਾਥ ਦਿੱਤਾ, ਪਰ ਉਹਨਾਂ ਦੀ ਵੀ ਇੱਕ ਵੀ ਨਹੀਂ ਸਾਡੀ ਕੰਪਲੇਂਟ ਨਹੀਂ ਜੀ ਲਿਖੀ। ਇੱਕ ਮਹੀਨਾ ਹੋ ਗਿਆ ਜੇ, ਅਸੀਂ ਪਰੇਸ਼ਾਨ ਹੋਣ ਡੇ ਜੇ, ਦਿਨ ਰਾਤ ਪਰੇਸ਼ਾਨ। 80,000 ਦਾ ਪਹਿਲੋਂ ਨੁਕਸਾਨ ਹੋਇਆ ਜੇ ਤੇ 1,30,000 ਦਾ ਹੁਣ ਚੈਨ ਤੇ ਅੰਗੂਠੀ ਲੈ ਗਏ ਜੇ।
ਦੁਕਾਨਦਾਰ ਇਨਸਾਫ ਮੰਗ ਰਹੇ ਪੰਜਾਬ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਲੇਕਿਨ ਜਿਹੜੀ ਥਾਣਾ ਕੰਬੋਹ ਤੇ ਥਾਣਾ ਛੇਹਰਟਾ ਵਾਲੇ ਨੇ ਉਹ ਕਹਿੰਦੇ ਵੀ ਸਾਡਾ ਏਰੀਆ ਨਹੀਂ ਪੈਂਦਾ। ਸਭ ਤੋਂ ਵੱਡੀ ਗੱਲ ਹੈ ਏਰੀਆ ਕਿਹੜੇ ਥਾਣੇ ਦਾ ਪੈਂਦਾ। ਸਾਡੇ ਨਾਲ ਸਰਪੰਚ ਮੌਜੂਦ ਨੇ। ਸਰਪੰਚ
ਗੱਲ ਹੈ ਜੀ, ਇੱਕ ਮਹੀਨਾ ਪਹਿਲਾਂ ਚੋਰੀ ਹੋਈ, ਜਿੱਦਾਂ ਵੀਰ ਉਹਨਾਂ ਦੱਸਿਆ, ਉਦੋਂ ਵੀ ਛੇਹਰਟੇ ਥਾਣੇ ਨੂੰ ਇਤਲਾਹ ਦਿੱਤੀ ਤੇ ਜਿਹੜੇ SHO ਸਾਹਿਬ ਨਵੇਂ ਆਏ ਨੇ ਹੁਣ ਕੌਸ਼ਲ ਜੀ, ਉਹਨਾਂ ਪੱਲਾ ਝਾੜਤਾ, ਆਂਦੇ ਜੀ ਇਹ ਤੁਹਾਡਾ ਮਾਲਾਂ 'ਚ ਪੈਣ। ਅੱਜ ਤੱਕ ਜਿੰਨੇ ਮਾਮਲੇ ਸਾਰੇ ਛੇਹਰਟੇ ਥਾਣੇ ਵਿੱਚ ਹੀ ਦਰਜ ਹੋਏ। ਬਸ 2 ਘੰਟੇ ਦੀ ਬਹਿਸ ਤੋਂ ਬਾਅਦ ਤੇ ਜਿਹੜਾ ਪਰਚਾ ਦਰਜ ਹੋਇਆ ਉਹ ਛੇਹਰਟੇ ਥਾਣੇ ਹੋਇਆ। ਮਾਨਯੋਗ ਕਮਿਸ਼ਨਰ ਸਾਹਿਬ ਗਾੜੀ ਬੇਨਤੀ ਆ ਕਿ ਇਹਦਾ ਹੱਲ ਕੀਤਾ ਜਾਵੇ। ਨੀਤੀ ਸਾਡੀ ਫਿਰ ਇਹੀ ਆ ਕਿ ਸਾਰਾ ਹੀ ਪਿੰਡ ਆਪਣਾ ਇਕੱਠਾ ਕਰਕੇ ਤੇ ਕਮਿਸ਼ਨਰ ਸਾਹਿਬ ਦੇ ਦਫ਼ਤਰ ਗਾੜੀ ਮਤਲਬ।
ਹੈਗੇ ਆ, ਉਹਨਾਂ ਦੇ ਚੋਰੀ ਹੋਈ ਆ, ਅੱਜ ਤੋਂ ਮਹੀਨਾ ਪਹਿਲਾਂ ਹੋਈ ਆ, ਅੱਜ ਫੇਰ ਹੋ ਗਈ ਇੱਕ। ਬਟ ਇੱਥੇ ਕੋਈ ਵੱਡੀ ਵਾਰਦਾਤ ਹੋਈ ਤੇ ਫਿਰ ਕਿੱਥੇ ਜਾਵਾਂਗੇ ਅਸੀਂ? ਛੇਹਰਟੇ ਵਾਲੇ ਕਹਿੰਦੇ ਆ ਜੀ ਤੁਸੀਂ ਕੰਬੋਜ ਜਾਓ, ਕੰਬੋਜ ਵਾਲੇ ਕਹਿੰਦੇ ਲਾਗੇ ਚੌਂਕੀ ਆ, ਉੱਥੇ ਜਾਈਦਾ, ਉਹ ਕਹਿੰਦੇ ਨਹੀਂ ਸਾਡੇ ਇਲਾਕੇ 'ਚ ਨਹੀਂ ਪੈਂਦੀ। ਕੰਬੋਜ ਜਾਈਦਾ, ਉਹ ਕਹਿੰਦੇ ਸਾਡੇ ਇਲਾਕੇ 'ਚ ਨਹੀਂ ਪੈਂਦੀ। ਦੱਸੋ, ਸਾਨੂੰ ਦੱਸਿਆ ਜਾਵੇ ਵੀ ਕਿਹੜੇ ਇਲਾਕੇ 'ਚ ਪੈਂਦੇ ਅਸੀਂ, ਸਾਨੂੰ ਵੀ ਕੋਈ ਜਾਣਕਾਰੀ ਦਿੱਤੀ ਜਾਵੇ ਜਿੱਥੇ ਅਸੀਂ ਕੋਈ ਆਪਣੀ ਦਰਖਾਸਤ ਕੰਪਲੇਂਟ ਜਾ ਕੇ ਅਸੀਂ ਤੇ ਫਿਰ ਇਹਦਾ ਮਤਲਬ ਕਿ ਕਿਸੇ ਪੰਜਾਬ ਦਾ ਹਿੱਸਾ ਹੀ ਨਹੀਂ।
ਅੰਮ੍ਰਿਤਸਰ ਦੇ ਵਿੱਚ ਆਏ ਦਿਨ ਹੀ ਲੁੱਟਾਂ ਖੋਹਾਂ ਦੇ ਮਾਮਲੇ ਲਗਾਤਾਰ ਸਾਹਮਣੇ ਆਉਂਦੇ ਨੇ। ਐਸਾ ਹੀ ਮਾਮਲਾ ਅੰਮ੍ਰਿਤਸਰ ਦੇ ਪਿੰਡ ਮਾਰ ਰਾਮਤੀਰਥ ਰੋਡ ਤੋਂ ਆਇਆ, ਜਿੱਥੇ ਕਿ ਇੱਕ ਜੁਐਲਰੀ ਦੁਕਾਨ ਤੋਂ ਦੋ ਨੌਜਵਾਨ ਆਉਂਦੇ ਤੇ ਉਹਨਾਂ ਵੱਲੋਂ ਸ਼ਰੇਆਮ ਜਿਹੜੀ ਲੁੱਟ ਕੀਤੀ ਜਾਂਦੀ ਹੈ। ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਅੰਮ੍ਰਿਤਸਰ ਪਿੰਡ ਮਾਰ ਰਾਮਤੀਰਥ ਰੋਡ ਦੀਆਂ ਨੇ। ਅਰਸ਼ ਜੁਐਲਰੀ ਦੀ ਦੁਕਾਨ ਦੇ ਉੱਤੇ ਦੋ ਨੌਜਵਾਨ ਆਉਂਦੇ ਨੇ, ਆ ਕੇ ਮੁੰਦਰੀ ਤੇ ਚੈਨੀ ਦੇਖਦੇ ਨੇ, ਜਿਸ ਤੋਂ ਬਾਅਦ ਉਹ ਦੋ ਨੌਜਵਾਨ ਜਿਹੜੇ ਨੇ ਮੁੰਦਰੀ ਤੇ ਚੈਨੀ ਖੋਹ ਕੇ ਮੌਕੇ ਤੋਂ ਭੱਜ ਜਾਂਦੇ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਪਹਿਲੇ ਇੱਕ ਮਹੀਨੇ ਪਹਿਲੇ ਹੀ ਇੱਥੇ ਦੁਕਾਨ ਦੇ ਉੱਤੇ ਪਿਛਲੀ ਜਿਹੜੀ ਕੰਧ ਤੋੜ ਕੇ ਇੱਥੇ ਜਿੰਨਾ ਵੀ ਪਿਆ ਸਮਾਨ ਸਾਰਾ ਖੋਹ ਕੇ ਮੌਕੇ ਤੋਂ ਭੱਜ ਗਏ ਸੀ। ਉਸ ਤੋਂ ਬਾਅਦ ਅੱਜ ਫਿਰ ਨਵਾਂ ਹੀ ਮਾਮਲਾ ਆਇਆ ਵਾ, ਦੋ ਨੌਜਵਾਨਾਂ ਵੱਲੋਂ ਜਿਹੜੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਹਿਲੇ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਿਹਾ CCTV ਦੀਆਂ।
ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਨੌਜਵਾਨ ਹੈ, ਪੱਗ ਬੰਨੀ ਹੋਈ ਹੈ, ਦਸਤਾਰ ਸਜਾਈ ਹੋਈ ਹੈ, ਐਨਕ ਲਾਈ ਹੋਈ ਹੈ ਤੇ ਬੜੇ ਪਿਆਰ ਦੇ ਨਾਲ ਆ ਕੇ ਦੁਕਾਨਦਾਰ ਕੋਲ ਮੰਗ ਕਰਦਾ ਮੁੰਦਰੀ ਤੇ ਚੈਨੀ ਦੀ। ਉਸ ਤੋਂ ਬਾਅਦ ਇੱਕ ਨੌਜਵਾਨ ਹੋਰ ਆਉਂਦਾ ਫੋਨ ਕਰਨ ਤੋਂ ਬਾਅਦ, ਤੇ ਉਸ ਤੋਂ ਬਾਅਦ ਇਹ ਜਿਹੜੇ ਦੋਵੇਂ ਨੌਜਵਾਨ ਮੌਕੇ ਤੋਂ ਭੱਜ ਜਾਂਦੇ ਨੇ। ਗੱਲਬਾਤ ਕਰਦੇ ਹਾਂ ਦੁਕਾਨਦਾਰ ਨਾਲ। ਕੀ ਨਾਮ ਭਾਜੀ ਤੁਹਾਡਾ?
ਗੁਰਬਚਨ ਸਿੰਘ ਸਰ।
ਕੀ ਗੱਲ ਹੋਈ? ਇੱਕ ਮਹੀਨਾ ਪਹਿਲੇ ਵੀ ਇਹੀ ਗੱਲ ਹੋਈ ਸੀ, ਕੀ ਮਾਮਲਾ?
ਗੁਰਬਚਨ ਸਿੰਘ ਸਰ, ਪਹਿਲਾਂ ਨਾ 1 ਤਰੀਕ ਨੂੰ ਨਾ ਮੈਂ ਆ ਕੇ ਸ਼ੋਰੂਮ ਖੋਲ੍ਹਿਆ। ਸ਼ੋਰੂਮ ਖੋਲ੍ਹਣ ਦੇ ਨਾਲ ਹੀ ਵੇਖਿਆ ਤੇ ਅੰਦਰ ਸਾਰੀ ਦੀਵਾਰ ਪਾੜੀ ਪਈ ਏ। ਪਾੜ ਕੇ ਸਾਰਾ ਸਮਾਨ ਲੈ ਗਏ, DVR ਲੈ ਗਏ, LCD ਲੈ ਗਏ ਜੇ। ਸਾਡੇ ਇੱਥੇ ਚਾਂਦੀ ਦਾ ਸਮਾਨ ਪਿਆ ਸੀ ਗਾਹਕ ਦਾ, ਉਹ ਲੈ ਗਏ ਜੇ। ਚਾਂਦੀ ਦੀ ਇੱਟ ਪਈ ਸੀ, ਪੁਰਾਣਾ ਸੈਕਿੰਡ ਮਾਲ ਹੁੰਦਾ ਨਾ, ਉਹ ਅਸੀਂ ਗਾਲ ਕੇ ਬਣਾ ਕੇ ਇੱਥੇ ਰੱਖਦੇ ਟਾਇਰ। ਤੇ ਇੱਥੇ ਚਾਂਦੀ ਦੇ ਕੋਕੇ ਵਾਲੀਆਂ ਰੱਖੇ ਦੇ, ਚਾਰ ਪੰਜ ਪੱਤੇ ਗੋਲਡ ਦੇ ਸੀ, ਉਹ ਲੈ ਗਏ। 3.5 ਲੱਖ ਰੁਪਏ ਦਾ ਸਮਾਨ ਲੈ ਗਏ। ਇੱਕ ਇੱਥੇ FM ਰੱਖਿਆ ਸੀ, ਉੱਥੇ ਦੋ ਮੋਬਾਈਲ ਸੈਕਿੰਡ ਹੈਂਡ ਰੱਖੀ, ਉਹ ਠੀਕ ਕਰਾਉਣ ਵਾਸਤੇ, ਉਹ ਵੀ ਲੈ ਗਏ ਜੇ। ਅੱਜ ਦਾ ਅੱਜ ਹੋਇਆ ਜੇ ਕਿ ਬੱਚੇ ਬੈਠੇ ਸੀ ਸ਼ੋਰੂਮ 'ਤੇ, ਅੱਜ ਬੱਚੇ ਬੈਠੇ ਸੀ ਸ਼ੋਰੂਮ 'ਤੇ, ਸ਼ੋਰੂਮ 'ਤੇ ਬੈਠੇ ਸੀ ਬੱਚੇ, ਤੇ ਬੱਚਿਆਂ ਵਾਸਤੇ ਇੱਕ ਗਾਹਕ ਆਇਆ ਤੇ ਮੈਂ ਥੋੜ੍ਹਾ ਜਿਹਾ ਘਰ ਤੋਂ ਕੰਮ ਸੀ ਥੋੜ੍ਹਾ ਜਿਹਾ, ਉਹਦੇ ਘਰ ਚਲਾ ਗਿਆ ਤੇ ਬੱਚਿਆਂ ਨੇ ਕਹਿੰਦੇ ਚੈਨ ਦਿਖਾਓ, ਚੈਨ ਦਿਖਾਈ ਤੇ ਇੱਕ ਉਹਨਾਂ ਨੇ ਮੁੰਦਰੀ, ਲੇਡੀਜ਼ ਮੁੰਦਰੀ ਦਿਖਾਈ, ਇੱਕ ਛੋਟਾ ਜਿਹਾ ਪੈਂਡਲ ਸੀ ਉਹ ਖੰਡੇ ਵਾਲਾ, ਉਹ ਲੈ ਕੇ ਤੇ ਦਿਖਾਇਆ ਕਿ ਪੇਮੈਂਟ ਦਿਖਾਈ ਇਹਨਾਂ ਨੂੰ, 30,000 ਰੁਪਈਆ ਦਿਖਾਇਆ ਵੀ 30,000 ਰੁਪਈਆ ਹੈਗਾ, ਬਾਕੀ ਮੈਂ ਤੁਹਾਨੂੰ ਗੂਗਲ ਪੇ ਕਰ ਦਿੰਦਾ। ਉਹ ਬੰਦਾ ਆਇਆ, ਆ ਕੇ ਉਹਨਾਂ ਨੇ ਸਮਾਨ ਪੈਕ ਕਰਾ ਲਿਆ ਸਭ ਕੁਝ, ਬਿੱਲ ਬਣਵਾਉਣ ਡਿਆ ਸੀ, ਬੇਟਾ ਬਿੱਲ ਬਣਾਉਣ ਡਿਆ ਤੇ ਇੰਨੇ ਨੂੰ ਚੈਨ ਲੈ ਕੇ ਤੇ ਫਰਾਰ ਹੋ ਗਿਆ ਜੀ।
ਪਹਿਲੇ ਸਭ ਤੋਂ ਵੱਡੀ ਗੱਲ ਹੈ ਕਿ ਪੁਲਿਸ ਨੇ ਕੀ ਕਾਰਵਾਈ ਕੀਤੀ ਅਜੇ ਤੱਕ?
ਪੁਲਿਸ ਨੇ ਸਰ, ਪੁਲਿਸ ਨੂੰ ਅਸੀਂ ਰਿਪੋਰਟ ਕਰਾਈ ਸੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਪਿਛਲੇ ਮਹੀਨੇ ਦੀ ਵੀ ਕੋਈ ਕਾਰਵਾਈ ਨਹੀਂ ਕੀਤੀ। ਸਾਨੂੰ ਬੇਵਕੂਫ ਬਣਾਉਣ ਡੇ ਜੇ ਪੁਲਿਸ ਵਾਲੇ। ਕਦੀ ਤੁਸੀਂ ਕਮੋਹ ਥਾਣੇ ਜਾਓ ਤੇ ਕਮੋਹ ਵਾਲੇ ਕਹਿੰਦੇ ਤੁਸੀਂ ਛੇਹਰਟੇ ਥਾਣੇ 'ਤੇ ਜਾਓ ਸਰ। ਇੱਦਾਂ ਸਰ ਸਾਨੂੰ ਇੱਕ ਮਹੀਨਾ ਹੋ ਗਿਆ ਅਸੀਂ ਪਰੇਸ਼ਾਨ ਹੋਣ ਡੇ ਜੇ। ਇੱਕ ਮਹੀਨਾ ਅੱਜ ਫਿਰ ਦੂਜੀ ਘਟਨਾ ਆਈ ਅੱਜ।
ਅੱਜ ਫਿਰ ਦੂਸਰੀ ਘਟਨਾ ਸਾਹਮਣੇ ਆ ਗਈ ਹੈ
ਅੱਜ ਵੀ ਅਸੀਂ ਇਹਨਾਂ ਨੂੰ ਚੌਂਕੀ ਵਾਲਿਆਂ ਨੂੰ ਫੋਨ ਕੀਤਾ, ਉਹ ਆਏ ਸਾਡੇ ਕੋਲ, ਉਹ ਕਹਿੰਦੇ ਭਈ ਕਮੋਹ ਥਾਣੇ ਜਾ ਕੇ ਰਿਪੋਰਟ ਕਰਾਓ। ਕਮੋਹ ਵਾਲਿਆਂ ਨੂੰ ਅੱਜ ਵੀ ਕਰਾਈ ਆ ਤੇ ਕਮੋਹ ਵਾਲੇ ਅੱਜ ਵੀ ਸਾਨੂੰ ਬੇਵਕੂਫ ਹੀ ਬਣਾਉਣ ਡੇ ਜੇ ਵੀ ਇਹ ਤੁਹਾਡਾ ਕਮੋਹ ਵਾਲਾ ਏਰੀਆ ਵਾ, ਉਹ ਕਹਿੰਦੇ ਛੇਹਰਟੇ ਵਾਲਾ ਏਰੀਆ, ਸਾਨੂੰ ਬੇਵਕੂਫ ਬਣਾਉਣ ਡੇ ਜੇ ਅੱਜ। ਤੇ ਸਾਡੀ ਕੋਈ ਕਾਰਵਾਈ ਨਹੀਂ ਹੋਈ ਤੇ ਅਸੀਂ ਦਿਨੋਂ ਦਿਨ ਸਮਝ ਲਓ ਕਿ ਸਾਡਾ 7 8 10 5-7 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੇ।
ਪਹਿਲੇ ਮੈਨੂੰ ਦੱਸੋ ਤੁਸੀਂ,
ਅਸੀਂ ਤੁਹਾਨੂੰ ਪਤਾ ਕੋਈ ਕਹਿਣੇ ਕਿ ਇੰਨੇ ਕੋਈ ਸ਼ਾਹੂਕਾਰ ਥੋੜ੍ਹੀ ਆ ਕੋਈ, ਤੁਹਾਨੂੰ ਪਤਾ ਦਿਹਾੜੀ ਵਾਲੇ ਬੰਦੇ ਆ, ਤੁਹਾਨੂੰ ਪਤਾ ਇਹ ਸੋਨੇ ਚਾਂਦੀ 'ਚੋਂ ਲੱਭਦਾ ਕੀ, ਕੁੱਖ ਨਹੀਂ ਲੱਭਦਾ ਜੇ। ਅੱਜ ਕੱਲ੍ਹ ਤੁਹਾਨੂੰ ਪਤਾ ਸਾਰਾ ਕੁਝ ਹੋਲਮਾਰਕ ਆ, ਸਾਰਾ ਕੁਝ ਚੱਲਣ ਡਿਆ ਤੇ ਤੁਹਾਨੂੰ ਪਤਾ ਕੋਈ ਲੱਭਦਾ ਹੈ ਨਹੀਂ ਆ। ਤੇ ਸਮਝ ਲਓ ਕਿ ਜੇ ਬੰਦਾ ਕੋਲੋਂ ਵੱਢੀ ਜਾਓ, ਲੋਕੀ ਲੁੱਟ ਲੁੱਟ ਕੇ ਲਈ ਜਾਣਗੇ ਤੇ ਆਪਾਂ ਰੋਟੀ ਕਿੱਥੋਂ ਖਾਵਾਂਗੇ?
ਪਹਿਲੇ ਮੈਨੂੰ ਇਹ ਦੱਸੋ, ਜਦੋਂ ਪਹਿਲੇ ਥਾਣਾ ਚੌਂਕੀ, ਇਸੇ ਚੌਂਕੀ ਦੇ ਵਿੱਚ ਕੰਪਲੇਂਟਾਂ ਜਾਂਦੀਆਂ, ਇਸੇ ਚੌਂਕੀ ਦੇ ਵਿੱਚ ਜਿਹੜੇ ਮਾਮਲੇ ਦਰਜ ਹੁੰਦੇ ਸੀ?
ਹਾਂਜੀ, ਚੌਂਕੀ ਜਿਹੜੀ ਕਾਲਿਆਂ ਵਾਲੀ ਚੌਂਕੀ, ਇੱਥੇ ਹੀ ਸਾਡੇ ਕੰਪਲੇਂਟਾਂ ਜਾਂਦੀਆਂ ਸੀ, ਸਾਰੇ ਕਾਰਵਾਈ ਸਾਰੀ ਸਾਰੀ ਇੱਥੇ ਹੁੰਦੀ ਸੀ ਸਾਰੀ। ਤੇ ਅੱਜ ਉਹ ਸਾਨੂੰ ਬੇਵਕੂਫ ਬਣਾਉਣ ਡੇ, ਅੱਜ ਕਹਿੰਦੇ ਕਮੋਹ ਥਾਣਾ ਤੁਹਾਡਾ ਜੀ, ਕਮੋਹ ਥਾਣਾ ਲੱਗਦਾ ਜੀ। ਹੁਣ ਕਮੋਹ ਵਾਲੇ ਕਹਿ ਦਿੰਦੇ ਆ ਤੁਸੀਂ। ਮੈਂ ਸਰਪੰਚ ਸਾਹਿਬ ਨਾਲ ਵੀ ਬੇਨਤੀ ਕੀਤੀ, ਦੋ ਤਿੰਨ ਵਾਰੀ ਫੋਨ ਕੀਤਾ, ਸਰਪੰਚ ਸਾਹਿਬ ਨੇ ਸਾਡਾ ਬੜਾ ਸਾਥ ਦਿੱਤਾ, ਉਹਨਾਂ ਨੇ ਬੜੀ ਕਿਰਪਾ ਉਹਨਾਂ ਦੀ ਮਹਾਰਾਜ ਦੀ ਤੇ ਸਾਡੇ ਨਾਲ, ਤੇ ਉਹਨਾਂ ਨੇ ਵੀ ਇੰਨਾ ਸਾਥ ਦਿੱਤਾ, ਪਰ ਉਹਨਾਂ ਦੀ ਵੀ ਇੱਕ ਵੀ ਨਹੀਂ ਸੁਣੀ ਉਹਨਾਂ ਦੀ। ਉਹ ਕਹਿੰਦੇ ਆ ਵੀ ਉਹਨਾਂ ਨੂੰ ਵੀ ਕਮੋਹ ਥਾਣੇ ਇਹਨਾਂ ਦੇ ਵੀ ਥਾਣਾ ਕੰਬੋਹ ਹੀ ਪੈਂਦਾ ਇਹਨਾਂ ਨੂੰ। ਤੇ ਕੰਬੋਹ ਸਾਹਿਬ, ਸਰਪੰਚ ਸਾਹਿਬ ਸਾਡੇ ਨਾਲ ਆ, ਵੇਖੋ ਮਹਾਰਾਜ ਦੀ ਕਿਰਪਾ, ਤੇ ਇਹਨਾਂ ਨੂੰ ਵੀ ਪੁੱਛ ਸਕਦੇ ਕਿ ਇਹਨਾਂ ਨੇ ਸਾਡੀ ਕੰਪਲੇਂਟ ਨਹੀਂ ਜੀ ਲਿਖੀ। ਇੱਕ ਮਹੀਨਾ ਹੋ ਗਿਆ ਜੇ, ਅਸੀਂ ਪਰੇਸ਼ਾਨ ਹੋਣ ਡਏ ਜੇ, ਦਿਨ ਰਾਤ ਪਰੇਸ਼ਾਨ ਹੋਣ ਡਏ ਜੇ।
ਟੋਟਲ ਕਿੰਨੇ ਲੱਖ ਤੱਕ ਜਿਹੜੀ ਤੁਹਾਡੀ ਚੋਰੀ ਹੋ ਗਈ, ਜਿਹੜੀ ਲੁੱਟ ਹੋ ਚੁੱਕੀ ਹੈ?
ਸਾਡਾ ਜੀ 2,88,000 ਦਾ ਪਹਿਲੋਂ ਨੁਕਸਾਨ ਹੋਇਆ ਜੇ ਤੇ 1,30,000 ਦਾ ਹੁਣ ਚੈਨ ਤੇ ਅੰਗੂਠੀ ਲੈ ਗਏ ਜੇ ਸਾਡੇ।
ਟਾਈਮ ਦੀ ਗੱਲ ਕਰੀਏ, ਕਿੰਨਾ ਟਾਈਮ ਸੀ ਉਸ ਟਾਈਮ ਤੇ?
ਇੱਕ ਮਹੀਨੇ ਦੇ ਵਿੱਚ ਜੀ, ਇੱਕ ਮਹੀਨੇ ਦੇ ਵਿੱਚ 4, 4.5 ਲੱਖ ਦਾ ਨੁਕਸਾਨ। ਦੂਸਰੀ ਵਾਰਦਾਤ ਇੱਕ ਮਹੀਨੇ ਬਾਅਦ ਫੇਰ ਹੋ ਗਈ ਜੇ।
ਇੱਥੇ ਹੋਰ ਵੀ ਕੋਈ ਦੁਕਾਨ ਦੇ ਉੱਤੇ ਇਦਾਂ ਦਾ ਮਾਮਲਾ ਦਰਜ ਹੋਇਆ ਕੋਈ?
ਨਹੀਂ, ਉਹ ਇੱਕ ਹਾਲ 'ਚ ਲਾਗੇ ਮੋਚੀਆਂ ਦੀ ਦੁਕਾਨ ਆ, ਉਹਨੂੰ ਵੀ ਨਾ ਦਾਬਾ ਮਾਰ ਕੇ ਕਹਿੰਦਾ ਤੈਨੂੰ ਗੋਲੀ ਮਾਰ ਦੇਣੀ ਆ, 500 ਰੁਪਈਆ ਉਹਦੇ ਕੋਲ ਲੈ ਗਿਆ ਜੀ। ਆ ਸਕੂਲੇ ਵਾਰਦਾਤ ਹੋ ਗਈ ਜੀ, ਚੋਰ ਚੱਕੇ ਪਿੱਛੇ ਪੈ ਗਏ ਸੀ, ਉੱਥੋਂ ਵੀ ਨਾ ਲੋਹ ਲੈ ਗਏ, ਲੋਹ ਲੈ ਗਏ ਬੱਚੇ, ਉਹ ਥਾਲੀਆਂ ਬੱਚਿਆਂ ਦੀਆਂ ਸਕੂਲ ਦੀਆਂ ਜਿੱਥੋਂ ਰੋਟੀ ਖਾਂਦੇ ਆ ਉਹ ਲੈ ਗਏ, ਕਹੀ ਲੈ ਗਏ ਜੇ। ਸਰਪੰਚ ਸਾਹਿਬ ਨੇ ਉਦੋਂ ਵੀ ਫੋਨ ਕੀਤਾ ਉਹਨਾਂ ਨੂੰ, ਚੌਂਕੀ ਵਾਲਿਆਂ ਨੂੰ ਫੋਨ ਕੀਤਾ, ਉਦੋਂ ਵੀ ਇਹਨਾਂ ਦੀ ਨਹੀਂ ਸੁਣੀ ਗਈ। ਤੇ ਇਹ ਸਾਡੀ ਮਤਲਬ ਕਿ ਸਾਡੇ ਅਸੀਂ ਬੜੇ ਪਰੇਸ਼ਾਨ ਹੋ ਗਏ ਚੌਂਕੀ ਵਾਲਿਆਂ ਕੋਲੋਂ ਕਿ ਸਾਨੂੰ ਬੇਵਕੂਫ ਬਣਾਉਣ ਡੇ, ਸਾਡਾ ਇਨਸਾਫ ਦਿੱਤਾ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ ਬਸ।
ਬਿਲਕੁਲ ਜੀ, ਦੁਕਾਨਦਾਰ ਇਨਸਾਫ ਮੰਗ ਰਹੇ ਪੰਜਾਬ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਲੇਕਿਨ ਜਿਹੜੀ ਥਾਣਾ ਕੰਬੋਹ ਤੇ ਥਾਣਾ ਛੇਹਰਟਾ ਵਾਲੇ ਨੇ ਉਹ ਕਹਿੰਦੇ ਵੀ ਸਾਡਾ ਏਰੀਆ ਨਹੀਂ ਪੈਂਦਾ। ਸਭ ਤੋਂ ਵੱਡੀ ਗੱਲ ਹੈ ਏਰੀਆ ਕਿਹੜੇ ਥਾਣੇ ਦਾ ਪੈਂਦਾ। ਸਾਡੇ ਨਾਲ ਸਰਪੰਚ ਮੌਜੂਦ ਨੇ, ਸਰਪੰਚ ਸਾਹਿਬ ਨਾਲ ਗੱਲਬਾਤ ਕਰ ਲੈਂਦੇ। ਆਮ ਪਾਰਟੀ ਦੇ ਮੌਜੂਦਾ ਸਰਪੰਚ। ਸਰਪੰਚ ਸਾਹਿਬ, ਬੜੀ ਹੈਰਾਨੀ ਵਾਲੀ ਗੱਲ ਹੈ, ਥਾਣਾ ਛੇਹਰਟਾ ਕਹਿੰਦਾ ਸਾਡਾ ਏਰੀਆ ਨਹੀਂ, ਥਾਣਾ ਕੰਬੋਹ ਕਹਿੰਦਾ ਸਾਡਾ ਏਰੀਆ ਨਹੀਂ। ਮਾਮਲਾ ਕੀ ਫਿਰ ਇਸ ਦਾ?
ਬਹੁਤ ਮਾੜੀ ਗੱਲ ਹੈ ਜੀ। ਇੱਕ ਮਹੀਨਾ ਪਹਿਲਾਂ ਚੋਰੀ ਹੋਈ, ਜਿੱਦਾਂ ਵੀਰ ਉਹਨਾਂ ਦੱਸਿਆ, ਉਦੋਂ ਵੀ ਛੇਹਰਟੇ ਥਾਣੇ ਨੂੰ ਇਤਲਾਹ ਦਿੱਤੀ ਤੇ ਜਿਹੜੇ SHO ਸਾਹਿਬ ਨਵੇਂ ਆਏ ਨੇ ਹੁਣ ਕੌਸ਼ਲ ਜੀ, ਉਹਨਾਂ ਪੱਲਾ ਝਾੜਤਾ, ਆਂਦੇ ਜੀ ਇਹ ਤੁਹਾਡਾ ਮਾਲਾਂ 'ਚ ਪੈਣ ਡਿਆ।
ਪਹਿਲੇ ਕਿੰਨੇ ਮਾਮਲੇ ਜਿਹੜੇ ਦਰਜ ਹੋ ਚੁੱਕੇ ਆ ਚੌਂਕੀ ਦੇ ਵਿੱਚ?
ਵੇਖੋ ਜੀ, ਅੱਜ ਤੱਕ ਜਿੰਨੇ ਮਾਮਲੇ ਸਾਰੇ ਛੇਹਰਟੇ ਥਾਣੇ ਵਿੱਚ ਹੀ ਦਰਜ ਹੋਏ ਆ। ਇੱਕ ਵੀ ਜਿਹੜਾ ਕੋਈ ਪਰਚਾ, ਕੋਈ ਦਰਖਾਸਤ ਆ ਕੰਬੋਹ ਥਾਣੇ ਨਹੀਂ ਹੋਈ, ਜਿੰਨੀਆਂ ਵੀ ਹੋਈਆਂ ਛੇਹਰਟੇ ਥਾਣੇ ਹੋਈਆਂ। ਤੇ ਇੱਥੇ ਇੱਕ ਵਾਰੀ ਗੋਲੀ ਚੱਲੀ ਸੀ, ਉਦੋਂ ਵੀ ਦੋ ਡਿਪਟੀ ਸਾਹਿਬ ਆਏ, ਉਦੋਂ ਵੀ ਇਸੇ ਗੱਲ ਦਾ ਰੌਲਾ ਸੀ। ਤੇ ਉਦੋਂ ਵੀ ਬਸ 2 ਘੰਟੇ ਦੀ ਬਹਿਸ ਤੋਂ ਬਾਅਦ ਤੇ ਜਿਹੜਾ ਪਰਚਾ ਦਰਜ ਹੋਇਆ ਉਹ ਛੇਹਰਟੇ ਥਾਣੇ ਹੋਇਆ। ਤੇ ਹੁਣ ਵੇਖੋ ਜੀ, ਇਹ ਮਤਲਬ ਪਰਿਵਾਰ ਜਿਹੜਾ ਖਰਾਬ ਹੋਣ ਡਿਆ, ਦੁਕਾਨਦਾਰ ਵਿਚਾਰੇ, ਤੇ ਇਹ ਇਨਸਾਫ ਦਿਵਾਇਆ ਜਾਵੇ। ਸਾਡੀ ਤੇ ਮਾਨਯੋਗ ਕਮਿਸ਼ਨਰ ਸਾਹਿਬ ਅਗਾੜੀ ਬੇਨਤੀ ਆ ਕਿ ਇਹਦਾ ਹੱਲ ਕੀਤਾ ਜਾਵੇ।
ਅਗਰ ਮਸਲਾ ਹੱਲ ਨਹੀਂ ਹੁੰਦਾ, ਅਗਲੀ ਰਣਨੀਤੀ ਕੀ ਤੁਹਾਡੀ?
ਅਗਲੀ ਰਣਨੀਤੀ ਸਾਡੀ ਫਿਰ ਇਹੀ ਆ ਕਿ ਸਾਰਾ ਹੀ ਪਿੰਡ ਆਪਣਾ ਇਕੱਠਾ ਕਰਕੇ ਤੇ ਕਮਿਸ਼ਨਰ ਸਾਹਿਬ ਦੇ ਦਫ਼ਤਰ ਅਗਾੜੀ ਮਤਲਬ ਧਰਨਾ ਲਾਵਾਂਗੇ ਫਿਰ, ਜੇ ਸਾਡੀ ਨਹੀਂ ਕੋਈ ਸੁਣਵਾਈ ਹੋਊ ਤੇ।
ਜੇ ਮੈਂ ਗੱਲ ਕਰਾਂ ਟੋਟਲ ਕਿੰਨੀਆਂ ਦੁਕਾਨਾਂ ਨੇ, ਕਿੰਨੇ ਲੋਕ ਜਿਹੜੇ ਰਿਹਾਇਸ਼, ਕਿੰਨੇ ਘਰ ਨੇ ਇੱਥੇ ਜਿਹੜੇ ਥਾਣੇ ਦੇ ਅੰਦਰ ਪੈਂਦੇ ਨੇ?
ਇਹ ਵੇਖੋ ਜੀ, ਇਹ ਆਪਣੀਆਂ ਤਿੰਨ ਪੰਚਾਇਤਾਂ, ਚਾਰ ਪੰਚਾਇਤਾਂ ਇੱਥੇ, ਕੋਈ 4, 5, 6, 700 ਘਰ ਹੋਣਾ ਤੇ 35 40 ਦੁਕਾਨਾਂ ਵਾ, 35 ਤੋਂ 40 ਦੁਕਾਨਾਂ ਵਾ ਜਿਹੜੀਆਂ ਕਿ ਇਹ ਵੈਸਟ ਹਲਕੇ 'ਚ ਪੈਂਦੀਆਂ।
ਪਹਿਲੇ ਵੀ ਕਦੀ ਇਦਾਂ ਦੀਆਂ ਵਾਰਦਾਤਾਂ ਹੋ ਚੁੱਕੀਆਂ ਮੱਲਾਂ ਦੇ ਵਿੱਚ?
ਵੇਖੋ ਜੀ, ਛੋਟੀਆਂ ਮੋਟੀਆਂ ਵਾਰਦਾਤਾਂ ਤਾਂ ਪਹਿਲਾਂ ਵੀ ਹੋਈਆਂ, ਜਿੰਨੀਆਂ ਵੀ ਦਰਖਾਸਤਾਂ ਹੋਈਆਂ ਛੇਹਰਟੇ ਥਾਣੇ ਹੋਈਆਂ, ਕੰਬੋਹ ਥਾਣੇ ਅਜੇ ਤੱਕ ਨਹੀਂ ਹੋਈਆਂ। ਇਹ ਜਦੋਂ ਵੀ ਆਹ ਨਵਾਂ ਹੁਣ SHO ਸਾਹਿਬ ਜਿਹੜੇ ਆਏ ਨੇ, ਇਹਨਾਂ ਨੇ ਬਸ ਇਸ਼ੂ ਬਣਾਇਆ ਵਾ ਕਿ ਇਹ ਕੰਬੋਹ ਥਾਣੇ ਜੀ, ਇਹ ਛੇਹਰਟੇ ਥਾਣੇ 'ਚ ਨਹੀਂ ਪੈਂਦਾ।
ਇਸ ਸੰਬੰਧੀ ਤੁਸੀਂ ਆਪਣੇ ਵਿਧਾਇਕ MLA ਨਾਲ ਗੱਲਬਾਤ ਕੀਤੀ ਹੈ?
ਵੇਖੋ, MLA ਸਾਹਿਬ ਨਾਲ ਗੱਲ ਕੀਤੀ ਆ, ਉਹਨਾਂ ਨੇ ਵੀ ਮਤਲਬ SHO ਸਾਹਿਬ ਨੂੰ ਕਿਹਾ ਵਾ ਕਿ ਮਤਲਬ ਇਹ ਤੁਸੀਂ ਵੇਖੋ ਏਰੀਆ ਕਿੱਦਾਂ ਕੀ ਆ। ਉਹ ਵੀ ਹੁਣ ਪੱਲਾ ਮਤਲਬ ਸਾਡੇ ਐਮਐਲਏ ਸਾਹਿਬ ਨੇ ਤੇ ਉਹਨਾਂ ਨੂੰ ਕਿਹਾ ਵਾ ਕਿ ਮੰਨ ਲਓ ਕਿ ਇਹ ਪਰਚਾ ਦਰਜ ਕਰੋ ਕਿ ਸਾਡੇ ਏਰੀਏ 'ਚ ਪੈਂਦਾ ਵਾ। ਹੁਣ ਐਸਐਚਓ ਸਾਹਿਬ ਵੀ ਆਪਣਾ ਪੱਲਾ ਝਾੜੀ ਜਾਣ ਡੇ ਆ। ਤੇ ਹੁਣ ਤੇ ਵੇਖੋ ਜੀ, ਇਹ ਪੁਲਿਸ ਨੇ ਨਿਆਂ ਦੇਣਾ ਤੇ ਪੁਲਿਸ ਜੋ ਕਿਸੇ ਨੂੰ ਕੋਈ ਨਿਆਂ ਨਹੀਂ ਦੇਣ ਡਈ। ਸਾਡੀ ਤੇ ਇਹੋ ਬੇਨਤੀ ਆ ਕਿ ਮੰਨ ਲਓ ਦੁਕਾਨਦਾਰ ਮਾਤੜ ਲੋਕ ਨੇ ਵਿਚਾਰੇ, ਨਾਲ ਕੋਈ ਨਿਆਂ ਦਿੱਤਾ ਜਾਵੇ।
ਬਿਲਕੁਲ ਜੀ, ਦੁਕਾਨਦਾਰ ਇਨਸਾਫ ਦੀ ਮੰਗ ਕਰ ਰਹੇ ਨੇ। ਸਰਪੰਚ ਸਾਹਿਬ ਵੱਲੋਂ ਵੀ ਆਪਣੇ ਹਲਕਾ ਵਿਧਾਇਕ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਵੀ ਕਿਹਾ ਵੀ ਅਸੀਂ ਆਪਣੇ ਹਲਕਾ ਵਿਧਾਇਕ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਵੀ ਕਿਹਾ ਵੀ ਇਹ ਜਿਹੜਾ ਮਾਮਲਾ ਵਾ ਜਲਦੀ ਇਹਦਾ ਹੱਲ ਕੀਤਾ ਜਾਏਗਾ। ਲੇਕਿਨ ਸਭ ਤੋਂ ਵੱਡੀ ਗੱਲ ਇਹ ਹੈ ਕਿ ਲੋਕ ਜਿਹੜੇ ਇਨਸਾਫ ਲੈਣ ਲਈ ਦਰ ਦਰ ਦੀਆਂ ਜਿਹੜੀਆਂ ਠੋਕਰਾਂ ਖਾ ਰਹੇ ਨੇ। ਉੱਥੇ ਗੱਲ ਕਰੀਏ, ਥਾਣਾ ਕੰਬੋਹ ਵਾਲੇ ਕਹਿ ਰਹੇ ਸਾਡਾ ਏਰੀਆ ਨਹੀਂ ਪੈਂਦਾ, ਥਾਣਾ ਛੇਹਰਟਾ ਵਾਲੇ ਕਹਿ ਰਹੇ ਸਾਡਾ ਏਰੀਆ ਨਹੀਂ ਪੈਂਦਾ। ਗੱਲਬਾਤ ਕਰਦੇ ਹਾਂ, ਉੱਥੇ ਹੋਰ ਵੀ ਦੁਕਾਨਦਾਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ। ਡਾਕਟਰ ਸਾਹਿਬ, ਕੀ ਨਾਮ ਤੁਹਾਡਾ ਤੇ ਕੀ ਕਹਿਣਾ ਚਾਹੋਗੇ, ਕਿੰਨੀਆਂ ਵਾਰਦਾਤਾਂ ਅਜੇ ਤੱਕ ਹੋ ਚੁੱਕੀਆਂ?
ਮੇਰਾ ਹਰਜਾਪ ਮੈਡੀਕਲ ਸਟੋਰ ਮਾਲ ਇੱਥੇ ਅੱਡੇ 'ਚ ਮੈਡੀਕਲ ਸਟੋਰ ਆਪਣਾ। ਬਟ ਇੱਥੇ ਇਹ ਹੈ ਕਿ ਇਹਨਾਂ ਦੇ ਲਾਗੇ ਸਾਡੇ ਅਰਸ਼ ਜੁਐਲਰਸ ਹੈਗੇ ਆ, ਉਹਨਾਂ ਦੇ ਚੋਰੀ ਹੋਈ ਆ, ਅੱਜ ਤੋਂ ਮਹੀਨਾ ਪਹਿਲਾਂ ਹੋਈ ਆ, ਅੱਜ ਫੇਰ ਹੋ ਗਈ ਇੱਕ। ਬਟ ਇੱਥੇ ਕੋਈ ਵੱਡੀ ਵਾਰਦਾਤ ਹੋਈ ਤੇ ਫਿਰ ਕਿੱਥੇ ਜਾਵਾਂਗੇ ਅਸੀਂ? ਛੇਹਰਟੇ ਵਾਲੇ ਕਹਿੰਦੇ ਆ ਜੀ ਤੁਸੀਂ ਕੰਬੋਜ ਜਾਓ, ਕੰਬੋਜ ਵਾਲੇ ਕਹਿੰਦੇ ਕਿ ਤੁਸੀਂ ਛੇਹਰਟੇ ਜਾਓ। ਸਾਨੂੰ ਦੱਸਿਆ ਜਾਵੇ ਅਸੀਂ ਕਿਹੜੇ ਥਾਣੇ 'ਚ ਹੈਗੇ ਆ।
ਮਤਲਬ ਵੀ ਸਾਰੀ ਉਮਰ ਤੁਸੀਂ ਹਵਾ 'ਚ ਰਹਿੰਦੇ ਰਹੇ ਜੀ?
ਹਾਂ, ਹਵਾ ਜੀ, ਹਵਾ ਜੀ। ਨਾ ਸਾਨੂੰ ਪਤਾ ਅਸੀਂ ਕਿਹੜੇ ਥਾਣੇ 'ਚ ਰਹਿੰਦੇ ਆ। ਅਸੀਂ ਹੁਣ ਸਵੇਰੇ ਕਮਿਸ਼ਨਰ ਸਾਹਿਬ ਕੋਲ ਜਾਵਾਂਗੇ, ਉਹਨਾਂ ਨੂੰ ਦੱਸਦੇ ਹਾਂ ਆਪਣੀ ਮਜਬੂਰੀ। ਸਾਡੇ ਨਾਲ ਕੋਈ ਵੱਡੀ ਵਾਰਦਾਤ ਹੋ ਗਈ ਤਾਂ ਕੌਣ ਜ਼ਿੰਮੇਵਾਰ ਹੈ? ਮੰਨ ਲਓ ਅਸੀਂ ਦੁਕਾਨ ਤੇ ਰਾਤ 9:30, 9 ਵਜੇ ਤੱਕ ਦੁਕਾਨ ਤੇ ਹੁੰਦੇ, ਕੋਈ ਗੋਲੀ ਮਾਰ ਜੇ, ਕੋਈ ਵੱਡੀ ਵੱਡੀ ਘਟਨਾ ਵਾਪਰ ਜੇ।
ਮਸਲਾ ਜਿਹੜਾ ਨਵਾਂ ਉੱਠਿਆ ਵਾ ਥਾਣਾ ਛੇਹਰਟਾ ਜਾਂ ਥਾਣਾ ਕੰਬੋਹ, ਇਹ ਹੁਣ ਐਤਕੀ ਹੋ ਗਿਆ ਜਾਂ ਪਹਿਲੇ ਵੀ ਇਦਾਂ ਦਾ ਕੋਈ ਗੱਲ?
ਪਹਿਲਾਂ ਵੀ ਹੁੰਦਾ ਜੀ, ਕਾਫੀ ਵਾਰੀ ਹੋਇਆ ਇਦਾਂ, ਕਾਫੀ ਵਾਰੀ ਹੋਇਆ ਇਦਾਂ। ਇੱਥੇ ਬਾਬਾ ਦਰਸ਼ਨ ਸਿੰਘ ਲਾਗੇ ਚੌਂਕੀ ਆ, ਉੱਥੇ ਜਾਈਦਾ, ਉਹ ਕਹਿੰਦੇ ਨਹੀਂ ਸਾਡੇ ਇਲਾਕੇ 'ਚ ਨਹੀਂ ਪੈਂਦੀ। ਕੰਬੋਜ ਜਾਈਦਾ, ਉਹ ਕਹਿੰਦੇ ਸਾਡੇ ਇਲਾਕੇ 'ਚ ਨਹੀਂ ਪੈਂਦੀ। ਦੱਸੋ, ਸਾਨੂੰ ਦੱਸਿਆ ਜਾਵੇ ਵੀ ਕਿਹੜੇ ਇਲਾਕੇ 'ਚ ਪੈਂਦੇ ਅਸੀਂ, ਸਾਨੂੰ ਵੀ ਕੋਈ ਜਾਣਕਾਰੀ ਦਿੱਤੀ ਜਾਵੇ ਜਿੱਥੇ ਅਸੀਂ ਕੋਈ ਆਪਣੀ ਦਰਖਾਸਤ ਕੰਪਲੇਂਟ ਜਾ ਕੇ, ਅਸੀਂ ਤੇ ਫਿਰ ਇਹਦਾ ਮਤਲਬ ਕਿ ਕਿਸੇ ਪੰਜਾਬ ਦਾ ਹਿੱਸਾ ਹੀ ਨਹੀਂ ਹੈਗੇ ਫਿਰ ਅਸੀਂ ਪੂਰੇ ਅੰਮ੍ਰਿਤਸਰ ਦੇ ਵਿੱਚ ਅਸੀਂ ਵੱਸਦੇ ਹੀ ਨਹੀਂ ਆ।
ਐਸਐਸਪੀ ਤੇ ਕਮਿਸ਼ਨਰ ਸਾਹਿਬ ਤੇ ਪੰਜਾਬ ਸਰਕਾਰ ਨੂੰ ਕੀ ਮੰਗ ਕਰਦੇ ਤੁਸੀਂ?
ਅਸੀਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਜਿਹੜੇ ਇੱਥੇ ਘਟਨਾ ਹੋ ਰਹੀਆਂ ਨੇ, ਜੋ ਇੱਥੇ ਆ ਨਸ਼ਾ ਵਗੈਰਾ ਵਿਕਦਾ ਵਾ ਜਾਂ ਜੋ ਵੀ ਆਹ ਲੁੱਟਾਂ ਖੋਹਾਂ ਹੋਣ ਡੀਆਂ ਨੇ, ਆ ਵੇਖੋ ਕਿੱਡੀ ਵੱਡੀ ਘਟਨਾ ਵਾਪਰੀ ਹੈ ਦੁਪਹਿਰੇ। ਵੇਖੋ ਜੀ, ਚੈਨ ਵੇਖਣ ਆਇਆ ਬੰਦਾ, ਚੈਨ ਲੈ ਕੇ ਭੱਜ ਗਿਆ। ਦੱਸੋ, ਇਹ ਕੋਈ ਦੁਕਾਨਦਾਰ ਨੇ ਤੁਹਾਨੂੰ ਚੀਜ਼ ਕੱਢ ਕੇ ਵਿਖਾਉਣੀ ਆ, ਬਟ ਜੇਕਰ ਅੱਗੋਂ ਹੁਣ ਸਾਨੂੰ ਪਤਾ ਥੋੜ੍ਹਾ ਕਿ ਹੁਣ ਬੰਦਾ ਕੀ ਲੈਣ ਆਇਆ, ਕੀ ਕਰਨ ਡਿਆ ਵਾ। ਤੇ ਅਸੀਂ ਇਹ ਕਹਿੰਦੇ ਆ ਵੀ ਸਾਨੂੰ ਕੋਈ ਦੱਸਿਆ ਜਾਵੇ ਵੀ ਅਸੀਂ ਆਪਣੇ ਜੇ ਕੋਈ ਸਾਡੇ ਕੋਲ ਕੋਈ ਵਾਰਦਾਤ ਕੋਈ ਸਾਡੇ ਕੋਲ ਆਉਂਦਾ, ਕੋਈ ਸਾਨੂੰ ਗਾਲ ਮੰਦਾ ਜਾਂ ਕੋਈ ਆਣ ਕੇ ਅਮਲੀ ਜੋ ਵੀ ਹੈ,
ਕੋਈ ਵੀ ਵਾਰਦਾਤ ਹੋ ਸਕਦੀ।
ਵਾਰਦਾਤ ਹੋ ਸਕਦੀ, ਕੋਈ ਆਣ ਕੇ ਕਰਦਾ ਹੋਵੇ ਤੇ ਅਸੀਂ ਕਿੱਥੇ ਜਾਈਏ, ਸਾਨੂੰ ਦੱਸਿਆ ਜਾਵੇ, ਅਸੀਂ ਕਿੱਥੇ ਆਪਣੀ ਕੰਪਲੇਂਟ ਦਈਏ।
ਬਿਲਕੁਲ ਜੀ, ਦੁਕਾਨਦਾਰ ਦਾ ਇਹ ਕਹਿਣਾ ਹੈ ਕਿ ਸਾਨੂੰ ਦੱਸਿਆ ਜਾਵੇ ਕਿ ਸਾਡਾ ਏਰੀਆ ਕਿਹੜਾ ਪੈਂਦਾ, ਕਿਉਂਕਿ ਲਗਾਤਾਰ ਹੀ ਇੱਥੇ ਲੁੱਟਾਂ ਖੋਹਾਂ, ਵਾਰਦਾਤਾਂ, ਲੜਾਈ ਝਗੜੇ ਜਿਹੜੇ ਆਮ ਵੇਖਣ ਨੂੰ ਮਿਲਦੇ ਨੇ। ਲੇਕਿਨ ਇਸ ਦੁਕਾਨ ਦੇ ਉੱਤੇ ਜਿਹੜਾ ਦੋ ਵਾਰੀ ਜਿਹੜਾ ਹਮਲਾ ਹੋ ਚੁੱਕਿਆ। ਇੱਕ ਵਾਰੀ ਪਹਿਲਾਂ ਕੰਧ ਪਾੜ ਕੇ ਜਿੰਨਾ ਸਮਾਨ ਸੀ, ਡੀਵੀਆਰ ਸਾਰਾ ਚੁੱਕ ਕੇ ਇੱਥੋਂ ਲੈ ਗਏ ਸੀ। ਅੱਜ ਨਵਾਂ ਹੀ ਮਾਮਲਾ ਸਿਖਰ ਦੁਪਹਿਰ ਦੇ ਵਿੱਚ ਸਾਹਮਣੇ ਆਇਆ, ਜਿੱਥੇ ਕਿ ਦੋ ਨੌਜਵਾਨ ਮੋਟਰਸਾਈਕਲ ਤੇ ਹੁੰਦੇ ਨੇ, ਇੱਕ ਨੌਜਵਾਨ ਦਾ ਪਿੱਛੇ ਖੜਦਾ, ਇੱਕ ਜਿਹੜਾ ਦੁਕਾਨ ਦੇ ਅੰਦਰ ਐਂਟਰ ਹੁੰਦਾ ਤੇ ਉਹਨਾਂ ਕੋਲ ਮੰਗ ਕਰਦਾ ਕਿ ਇੱਕ ਮੁੰਦਰੀ ਤੇ ਇੱਕ ਜਿਹੜੀ ਚੈਨੀ ਸਾਨੂੰ ਦਿਖਾਈ ਜਾਵੇ। ਜੋ ਚੈਨੀ ਵੇਖਦਾ, ਉਸ ਤੋਂ ਬਾਅਦ ਦੂਜੇ ਮੁੰਡੇ ਨੂੰ ਫੋਨ ਕਰਦਾ ਤੇ ਉਹ ਉੱਥੇ ਆਉਂਦਾ ਤੇ ਉਹ ਮੌਕੇ ਤੋਂ ਭੱਜ ਜਾਂਦੇ ਨੇ। ਹੁਣ ਦੁਕਾਨਦਾਰਾਂ ਦੀ ਇਹੀ ਮੰਗ ਹੈ ਕਿ ਸਾਨੂੰ ਦੱਸਿਆ ਜਾਵੇ ਕਿ ਸਾਡਾ ਏਰੀਆ ਕਿਹੜਾ ਪੈਂਦਾ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਪੁਲਿਸ ਜਾਂ ਪ੍ਰਸ਼ਾਸਨ ਇੱਤੇ ਕੀ ਕਾਰਵਾਈ ਕਰਦਾ ਹੈ। ਅਮਨਦੀਪ ਸਿੰਘ, ਅੰਮ੍ਰਿਤਸਰ।